ਮੈਨੂੰ ਅੱਜ ਬਹੁਤ ਖੁਸ਼ੀ ਹੋਈ ਆ ਕਿ ਮੈਂ ਅੱਜ ਆਪਣੀ 21 ਸਾਲ ਦੀ ਸਰਵਿਸ ਪੂਰੀ ਕਰਕੇ, ਜੀ, ਜੀ। ਆਪਣੇ ਜੱਦੀ ਪਿੰਡ ਬੂੜਚੰਦ, ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਆਪਣੇ ਪਰਿਵਾਰ ਵਿੱਚ ਪਹੁੰਚਿਆ ਵਾਂ। ਹਾਂਜੀ, ਬਿਲਕੁਲ ਜੀ, ਅੱਜ ਵੀ ਸਰੀਰ ਆਪਣਾ, ਜਦੋਂ ਆਪਾਂ ਭਰਤੀ ਹੋਏ ਉਦੋਂ ਵੀ ਆਪਣਾ ਸਰੀਰ ਫਿੱਟ ਆ। ਜੀ, ਜੀ। ਤੇ ਜੇ ਹੁਣ ਵੀ ਆਪਾਂ ਬਿਲਕੁਲ ਫਿੱਟ ਫਾਟ ਆ, ਕੋਈ ਪ੍ਰੋਬਲਮ ਨਹੀਂ ਆ, ਭੱਜਣ ਨੱਸਣ 'ਚ ਵੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ, ਦਰਦ, ਕੋਈ ਕੁਛ ਨਹੀਂ ਆ। ਅੰਤ ਨੌਜਵਾਨਾਂ ਨੂੰ ਮੈਂ ਇਹੋ ਕਹੂੰਗਾ ਵੀ ਵੱਧ ਤੋਂ ਵੱਧ ਤੁਸੀਂ ਫੌਜ ਵਿੱਚ ਭਰਤੀ ਹੋ ਤੇ ਆਪਣਾ ਜਿੰਨੀ ਵੀ ਸੇਵਾ ਦੇ ਸਕਦੇ ਫੌਜ ਵਾਸਤੇ ਸੇਵਾ ਦਿਓ।
ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿ ਕਿਵੇਂ ਇੱਕ ਦੇਸ਼ ਦੇ ਜਵਾਨ ਨੂੰ ਜਦੋਂ ਉਹ ਆਪਣੀ ਸਰਵਿਸ ਪੂਰੀ ਕਰਕੇ ਰਿਟਾਇਰਮੈਂਟ ਤੇ ਘਰ ਆਉਂਦਾ ਤਾਂ ਉਸ ਦਾ ਕਿਵੇਂ ਜ਼ੋਰਦਾਰ ਸਵਾਗਤ ਹੋ ਰਿਹਾ। ਤਾਂ ਜੈ ਜਵਾਨ ਅਤੇ ਜੈ ਕਿਸਾਨ ਦਾ ਨਾਅਰਾ ਵੀ ਜਿਹੜਾ ਉਹ ਬਹੁਤ ਜ਼ਿਆਦਾ ਪ੍ਰਚਲਿਤ ਹੈ ਤੇ ਉਹੀ ਇਸ ਦੇਸ਼ ਦੇ ਜਵਾਨ ਨੇ ਕੀਤਾ ਕਿ ਕਿਸਾਨਾਂ ਵਾਲੇ ਟਰੈਕਟਰ ਉੱਪਰ ਬੈਠ ਕੇ ਆਪਣੇ ਘਰ, ਆਪਣੇ ਜੱਦੀ ਪਿੰਡ, ਆਪਣੀ ਲੋਕੇਸ਼ਨ ਤੇ ਪਹੁੰਚਿਆ। ਮੈਂ ਇੱਕ ਖੂਬਸੂਰਤ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦੇਣਾ ਚਾਹੁੰਦਾ ਕਿ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਕਿ ਜਦੋਂ ਇੱਕ ਦੇਸ਼ ਦਾ ਨੌਜਵਾਨ ਜਿਹੜਾ ਹੈ ਉਹ ਛੁੱਟੀ ਜਦੋਂ ਆਉਂਦਾ, ਉਦੋਂ ਤਾਂ ਘਰਦਿਆਂ ਨੂੰ ਬਹੁਤ ਖੁਸ਼ੀ ਹੁੰਦੀ ਆ, ਪਰ ਜਦੋਂ ਰਿਟਾਇਰਮੈਂਟ ਤੇ ਆਉਂਦਾ ਤਾਂ ਕੀ ਐਕਸਪੀਰੀਅੰਸ ਰਹਿੰਦਾ, ਨੌਜਵਾਨਾਂ ਨੂੰ ਕੀ ਮੈਸੇਜ ਰਹਿੰਦਾ ਕਿ ਕਿਵੇਂ ਉਹ ਆਪਣੇ ਦੇਸ਼ ਦੇ ਲਈ ਜਿਹੜੀ ਹੈ ਉਹ ਸਰਹੱਦਾਂ ਤੇ ਰਾਖੀ ਕਰਦੇ ਨੇ ਅਤੇ ਲੋਕ ਜਿਹੜੇ ਨੇ ਸੁੱਖ ਦੀ ਨੀਂਦ ਸੌਂਦੇ ਨੇ। ਸਾਡੇ ਨਾਲ ਫੌਜੀ ਬਲਜਿੰਦਰ ਸਿੰਘ ਜੀ ਬੂੜਚੰਦ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਮੈਂ ਚਾਹਾਂਗਾ ਕੈਮਰਾਮੈਨ ਸਾਥੀ ਨੂੰ ਕਲੋਜ਼। ਸਭ ਤੋਂ ਪਹਿਲਾਂ ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਸੀਂ ਸਰਵਿਸ ਕਰਕੇ ਅੱਜ ਆਪਣੇ ਜੱਦੀ ਘਰ ਪਿੰਡ ਵਾਪਸ ਪਹੁੰਚੇ ਜੀ।
ਪਹਿਲਾਂ ਸਭ ਤੋਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ। ਜੀ, ਮੈਨੂੰ ਅੱਜ ਬਹੁਤ ਖੁਸ਼ੀ ਹੋਈ ਆ ਕਿ ਮੈਂ ਅੱਜ ਆਪਣੀ 21 ਸਾਲ ਦੀ ਸਰਵਿਸ ਪੂਰੀ ਕਰਕੇ, ਜੀ, ਜੀ। ਆਪਣੇ ਜੱਦੀ ਪਿੰਡ ਬੂੜਚੰਦ, ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਆਪਣੇ ਪਰਿਵਾਰ ਵਿੱਚ ਪਹੁੰਚਿਆ ਵਾਂ।
ਜੀ, ਜੀ।
ਤੇ ਮੈਂ ਆਪਣੇ ਜਿਹੜੇ ਆਉਣ ਵਾਲੇ ਜਵਾਨਾਂ ਨੂੰ, ਜੀ, ਜੀ। ਇਹੋ ਹੀ ਮੈਂ ਬੇਨਤੀ ਕਰਦਾ, ਰਿਕੁਐਸਟ ਕਰਦਾ ਕਿ ਵੱਧ ਤੋਂ ਵੱਧ ਫੌਜ ਵਿੱਚ ਭਰਤੀ ਹੋਣ, ਜੀ। ਤੇ ਆਪਣੇ ਦੇਸ਼ ਨੂੰ ਸੇਵਾਵਾਂ ਦੇਣ।
ਜੀ।
ਬਾਹਰ ਹਰੇਕ ਬੰਦਾ ਬਾਹਰ ਭੱਜਣ ਨੂੰ ਫਿਰਦਾ ਵਾ, ਬਾਹਰ ਜਾਣ ਵਾਸਤੇ ਵੀ 25-30 ਲੱਖ ਰੁਪਇਆ ਚਾਹੀਦਾ ਵਾ।
ਜੀ, ਜੀ।
ਤੇ ਫੌਜ ਵਿੱਚ ਕੋਈ ਪੈਸਾ ਨਹੀਂ ਲੱਗਦਾ। ਜੀ, ਜੀ। ਤੇ ਆਪਣੀ ਅਗਨੀਵੀਰ ਵੀ ਅਗਰ ਮੰਨ ਲਓ ਭਰਤੀ ਹੁੰਦੇ ਆ ਤੇ 4 ਸਾਲ ਵੀ ਆਪਣੀ ਸਰਵਿਸ ਕਰਨਗੇ, 4 ਸਾਲ ਬਾਅਦ ਵੀ ਉਹਨਾਂ ਨੂੰ 14-15 ਲੱਖ ਰੁਪਇਆ ਮਿਲਦਾ ਵਾ।
ਜੀ, ਕੀ ਲੱਗਦਾ ਕਿ 4 ਸਾਲ ਸਰਵਿਸ ਘੱਟ ਨਹੀਂ ਹੈ ਫੌਜੀ ਸਾਹਿਬ?
4 ਸਾਲ ਸਰਵਿਸ ਘੱਟ ਤੇ ਮੰਨ ਲਓ 4 ਸਾਲ ਤੋਂ ਕੀਤੀ ਸਰਕਾਰ ਨੇ, ਹੁਣ ਉਹ ਤੋਂ ਬਾਅਦ ਚ ਵਧਾ ਕੇ 7 ਸਾਲ ਦਾ ਵੀ ਪ੍ਰਪੋਜ਼ਲ ਚੱਲ ਰਿਹਾ ਵਾ। ਉਹ ਤੋਂ ਬਾਅਦ 'ਚ ਇਹਨਾਂ ਨੂੰ ਕੱਢਣਾ ਨਹੀਂ ਨਾ, ਫਿਰ ਗਾਂਹ ਫਿਰ ਵਧਾਈ ਜਾਣੀ ਆ।
ਜੀ।
ਇਹਨਾਂ ਨੂੰ ਪੈਨਸ਼ਨ ਦਾ ਹੱਕਦਾਰ ਫੌਜ ਨੇ ਕਰਨਾ ਹੀ ਆ।
ਕਹਿ ਸਕਦੇ ਹਾਂ ਕਿ ਜਦੋਂ ਉਹ ਟ੍ਰੇਨਿੰਗ ਵੀ ਹੁੰਦੀ ਹੈ ਤਾਂ ਉਹਦਾ ਕਿਤੇ ਨਾ ਕਿਤੇ ਘਰ ਆ ਕੇ ਵੀ ਬੈਨੀਫਿਟ ਮਿਲਦਾ ਹੈ। ਉਹ ਕਿਤੇ ਹੋਰ ਵੀ ਨੌਕਰੀ ਆਸਾਨੀ ਦੇ ਨਾਲ, ਚਾਹੇ ਉਹ ਗਨਮੈਨ ਦੀ ਹੋਵੇ, ਚਾਹੇ ਬੈਂਕਿੰਗ ਦੇ ਵਿੱਚ ਹੋਵੇ, ਚਾਹੇ ਪੁਲਿਸ ਦੇ ਵਿੱਚ, ਦੁਬਾਰਾ ਮਿਲ ਸਕਦੀ ਹੈ ਜੀ।
ਹਾਂਜੀ, ਹਾਂਜੀ, ਬਿਲਕੁਲ। ਜੇ ਮੰਨ ਲਓ ਕੋਈ 4 ਸਾਲ ਨੌਕਰੀ ਕਰਕੇ ਆਉਂਦਾ ਵਾ, ਜੀ, ਜੀ। ਤੇ ਉਸ ਤੋਂ ਬਾਅਦ ਚ ਉਹਨੂੰ ਸਰਕਾਰ, ਹਰੇਕ ਸਰਕਾਰ ਨੇ ਮੰਨ ਲਓ ਐਲਾਨ ਕੀਤਾ, ਮੰਨ ਲਓ ਹਰਿਆਣਾ ਸਰਕਾਰ, ਉਹਨੇ ਵੀ ਕਿਹਾ ਵੀ ਜਿਹੜਾ ਕੋਈ 4 ਸਾਲ ਸਰਵਿਸ ਕਰਕੇ ਆਊਗਾ, ਉਸ ਤੋਂ ਬਾਅਦ ਚ ਉਹ ਆਪਣੀ ਹਰਿਆਣਾ ਸਰਕਾਰ 'ਚ ਵੀ ਨੌਕਰੀ ਮਿਲੂਗੀ। ਪੰਜਾਬ ਸਰਕਾਰ ਨੇ ਵੀ ਐਲਾਨ ਕੀਤਾ ਵੀ ਪੰਜਾਬ ਸਰਕਾਰ ਦੇ ਵਿੱਚ ਹੀ ਬੰਦੇ ਨੂੰ ਆਏ ਉਹਨੂੰ ਫਸਟ ਪ੍ਰਾਇਓਰਟੀ ਹੋਊਗੀ ਨੌਕਰੀ ਵਾਸਤੇ।
ਕਿੱਥੇ ਕਿੱਥੇ ਜਾਣ ਦਾ ਮੌਕਾ ਮਿਲਿਆ, ਕਿਹੜੇ ਕਿਹੜੇ ਦੇਸ਼ ਦੇ ਸੂਬਿਆਂ 'ਚ ਜਾਣ ਦਾ ਮੌਕਾ ਮਿਲਿਆ, ਕਿਹੋ ਜਿਹਾ ਤਜਰਬਾ ਰਿਹਾ, ਕਿਵੇਂ ਦੇ ਖਤਰਿਆਂ ਦੇ ਨਾਲ ਜਿਹੜਾ ਹੈ ਉਹ ਸਾਹਮਣਾ ਵੀ ਹੋਇਆ?
ਜੀ, ਅਸੀਂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹਰੇਕ ਜਗ੍ਹਾ ਤੇ ਆਪਾਂ ਘੁੰਮ ਕੇ ਆਏ ਹਾਂ।
ਜੀ ਜੀ।
ਆਪਣੇ ਮੰਨ ਲਓ ਜਿੱਦਾਂ ਜੰਮੂ ਆ, ਅਸਾਮ, ਨੇਪਾਲ ਦੇ ਬਾਰਡਰ, ਤੇ ਹੁਣ ਲਾਸਟ ਦੇ ਆਪਾਂ ਜਿਹੜੀ ਰਿਟਾਇਰਮੈਂਟ ਲਈ ਆ, ਉਹ ਆਪਾਂ ਲਈ ਆ ਨਾਸਿਕ ਸੈਂਟਰ।
ਜੀ। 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 ਅੱਛਾ ਜੀ।
ਮੱਧ ਪ੍ਰਦੇਸ਼।
ਅੱਛਾ ਜੀ, ਨਾਸਿਕ ਸੈਂਟਰ, ਮੱਧ ਪ੍ਰਦੇਸ਼।
ਹਾਂਜੀ।
ਤੇ ਕਿਹੋ ਜਿਹਾ ਤਜਰਬਾ ਵੀ ਰਿਹਾ ਤੇ ਅੱਜ ਕਿੰਨੀ ਉਮਰ ਹੋ ਚੱਲੀ ਆ ਤੇ ਸਰੀਰ ਓਨਾ ਹੀ ਫਿੱਟ ਹੈ, ਅੱਜ ਵੀ ਫਿਟਨੈਸ ਪੂਰੀ ਹੈ ਜੀ?
ਹਾਂਜੀ, ਬਿਲਕੁਲ ਜੀ, ਅੱਜ ਵੀ ਸਰੀਰ ਆਪਣਾ ਜਦੋਂ ਆਪਾਂ ਭਰਤੀ ਹੋਏ ਉਦੋਂ ਵੀ ਆਪਣਾ ਸਰੀਰ ਫਿੱਟ ਆ।
ਜੀ ਜੀ।
ਤੇ ਜੇ ਹੁਣ ਵੀ ਆਪਾਂ ਬਿਲਕੁਲ ਫਿੱਟ ਫਾਟ ਆ, ਕੋਈ ਪ੍ਰੋਬਲਮ ਨਹੀਂ ਆ, ਭੱਜਣ ਨੱਸਣ 'ਚ ਵੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ, ਦਰਦ, ਕੋਈ ਕੁਛ ਨਹੀਂ ਆ।
ਜੀ, ਜੀ।
40 ਸਾਲ ਦੀ ਆਪਣੀ ਏਜ ਹੋ ਗਈ ਆ।
ਜੀ ਜੀ।
40 ਸਾਲ ਦੇ ਵਿੱਚ ਅੱਜ ਵੀ ਆਪਾਂ ਮੰਨ ਲਓ ਆਪਾਂ ਨੂੰ ਮੰਨ ਲਓ ਭੱਜਣ ਦਾ ਮੌਕਾ ਮਿਲਦਾ ਜਿੱਥੇ ਵੀ, ਮੰਨ ਲਓ ਪੁਲਿਸ ਦੀ ਭਰਤੀ, ਪੁਲਿਸ ਵਾਲਿਆਂ ਨੂੰ ਆਪਾਂ ਪਿੱਛੇ ਛੱਡ ਜਾਂਗੇ, ਇੰਨੇ ਆਪਾਂ ਤੇਜ਼ ਭੱਜਦੇ ਹਾਂ।
ਕਿਆ ਬਾਤ ਹੈ ਜੀ।
ਹਾਂਜੀ।
ਅੱਛਾ ਜੀ। ਤਾਂ ਨੌਜਵਾਨਾਂ ਨੂੰ ਕੀ ਮੈਸੇਜ ਹੈ? ਅੱਜ ਪਰਿਵਾਰ ਦੇ ਵਿੱਚ ਕਿੰਨੀ ਕੁ ਖੁਸ਼ੀ ਹੈ, ਇਹ ਵੀ ਜ਼ਰੂਰ ਦੱਸੋ ਜੀ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਪਰਿਵਾਰ ਦੇ ਵਿੱਚ, ਕਿਉਂਕਿ ਸਾਰਾ ਪਰਿਵਾਰ ਮੈਨੂੰ ਪਹਿਲੋਂ ਏਅਰਪੋਰਟ ਤੋਂ ਲੈ ਕੇ ਆਇਆ ਵਾ। ਹੁਣ ਘਰ ਦੇ ਵਿੱਚ ਹੀ ਬਹੁਤ ਖੁਸ਼ੀ ਦਾ ਮਾਹੌਲ ਆ। ਸਾਰੇ ਰਿਸ਼ਤੇਦਾਰ, ਸੱਜਣ ਮਿੱਤਰ, ਭੈਣ ਭਰਾ ਸਾਰੇ ਹੀ ਸਵਾਗਤ ਵਾਸਤੇ ਆਪਾਂ ਨੂੰ ਅੱਗੇ ਮਿਲੇ ਆ।
ਜੀ, ਜਿਹੜੇ ਸਾਥੀਆਂ ਨੇ ਉੱਥੋਂ ਵਿਦਾ ਕੀਤਾ, ਕੁਝ ਅਫਸਰਾਂ ਨੇ, ਤਾਂ ਕੀ ਕਹਿਣਾ ਚਾਹੋਗੇ ਉਹਨਾਂ ਦੇ ਧੰਨਵਾਦ ਦੇ ਰੂਪ ਵਿੱਚ ਵੀ ਬੜਾ ਲੰਮਾ ਸਮਾਂ ਇਕੱਠੇ ਰਹੇ ਤੁਸੀਂ?
ਹਾਂਜੀ ਹਾਂਜੀ, ਉਹਨਾਂ ਵੀ ਜਦੋਂ ਮੰਨ ਲਓ ਅਸੀਂ ਉੱਥੋਂ ਰਿਟਾਇਰਮੈਂਟ ਹੋ ਕੇ ਆਏ ਹਾਂ, ਬਹੁਤ ਜ਼ਿਆਦਾ ਸਾਨੂੰ ਵੀ ਮੰਨ ਲਓ ਖੁਸ਼ੀ ਵੀ ਤੇ ਦੁੱਖ ਵੀ।
ਜੀ ਜੀ ਜੀ। ਅੱਛਾ ਜੀ।
ਕਿਉਂਕਿ ਅਸੀਂ ਮੰਨ ਲਓ ਉੱਥੇ ਘੱਟੋ ਘੱਟ ਅਸੀਂ ਮੰਨ ਲਓ ਵੀ ਸਾਲ ਦੇ ਵਿੱਚ 2 ਮਹੀਨੇ, 3 ਮਹੀਨੇ ਪਿੰਡ ਆਉਣਾ ਹੁੰਦਾ, ਪਰ 9 ਮਹੀਨੇ ਆਪਾਂ ਉੱਥੇ ਰਹਿਣਾ ਹੁੰਦਾ ਵਾ।
ਜੀ ਜੀ ਜੀ।
ਸਾਨੂੰ ਉੱਥੇ ਦਾ ਵੀ ਦੁੱਖ ਬੜਾ ਹੁੰਦਾ ਕਿਉਂਕਿ ਬੰਦੇ ਨੂੰ ਛੱਡ ਕੇ ਆਉਂਦੇ ਆ, ਖੁਸ਼ੀ ਵੀ ਹੁੰਦੀ ਪਰਿਵਾਰ 'ਚ ਸਹੀ ਸਲਾਮਤ ਆਪਣੇ ਘਰ ਹੀ ਆ ਰਹੇ ਆ।
ਜੀ, ਪਰ ਜਦੋਂ ਇੱਕ ਦੇਸ਼ ਦੇ ਜਵਾਨ ਨੇ ਇੱਕ ਵਰਦੀ ਪਾਈ ਹੁੰਦੀ, ਡਿਊਟੀ ਤੇ ਹੁੰਦਾ, ਉਹ ਕਿਸੇ ਵੀ ਤਰੀਕੇ ਦੇ ਖਤਰੇ ਨਾਲ ਨਜਿੱਠਣ ਦੇ ਲਈ ਤਿਆਰ ਹੁੰਦਾ। ਉਹ ਵੀ ਇੱਕ ਤਜਰਬਾ ਜ਼ਰੂਰ ਦੱਸਿਓ ਕਿ ਖਤਰਿਆਂ ਦੇ ਵਿੱਚ ਜਿਹੜਾ ਉਹ ਆਪਣੇ ਆਪ ਨੂੰ ਕਿਵੇਂ ਬੈਲੈਂਸ ਵੀ ਰੱਖਿਆ ਤੇ ਜਿਹੜਾ ਵਿਰੋਧੀਆਂ ਦਾ ਵੀ ਡਟ ਕੇ ਸਾਹਮਣਾ ਕੀਤਾ।
ਜਦੋਂ ਅਸੀਂ ਮੰਨ ਲਓ ਡਿਊਟੀ ਤੇ ਚਲੇ ਜਾਂਦੇ, ਡਿਊਟੀ ਤੇ ਜਾਂਦੇ ਤੇ ਡਿਊਟੀ ਤੇ ਅਸੀਂ ਮੁੜ ਕੇ ਘਰ ਦੀ ਪਰਵਾਹ ਨਹੀਂ ਕਰਦੇ। ਸਾਨੂੰ ਸਿਰਫ ਆਪਣੇ ਦੇਸ਼ ਦੀ, ਆਪਣੇ ਜਿਹੜੇ ਮੰਨ ਲਓ ਦੁਨੀਆ ਜਿਹੜੀ ਮੰਨ ਲਓ ਮੁਲਕ ਸੌ ਰਿਹਾ, ਸਾਨੂੰ ਉਹਦੀ ਪਰਵਾਹ ਹੁੰਦੀ ਹੈ। ਜਦੋਂ ਵਰਦੀ ਪਾ ਲਈਏ ਨਾ ਅਸੀਂ, ਫਿਰ ਦੇਸ਼ ਵਾਸਤੇ ਹੀ ਆਪਾਂ ਹੋ ਜਾਂਦੇ ਹਾਂ, ਫਿਰ ਆਪਾਂ ਪਿੱਛੇ ਮੁੜ ਕੇ ਨਹੀਂ ਵੇਖਦੇ।
ਅੱਛਾ ਜੀ।
ਜਦੋਂ ਵਰਦੀ ਪਾ ਲਈ, ਸਾਨੂੰ ਕਿਸੇ ਦਾ ਡਰ ਨਹੀਂ ਰਹਿੰਦਾ।
ਅੰਤ ਵਿੱਚ ਵੀ ਨੌਜਵਾਨਾਂ ਨੂੰ ਕੀ ਕਹੋਗੇ?
ਅੰਤ ਨੌਜਵਾਨਾਂ ਨੂੰ ਮੈਂ ਇਹੋ ਕਹੂੰਗਾ ਵੀ ਵੱਧ ਤੋਂ ਵੱਧ ਤੁਸੀਂ ਫੌਜ ਵਿੱਚ ਭਰਤੀ ਹੋ ਤੇ ਆਪਣਾ ਜਿੰਨੀ ਵੀ ਸੇਵਾ ਦੇ ਸਕਦੇ ਫੌਜ ਵਾਸਤੇ ਸੇਵਾ ਦਿਓ ਤੇ ਉਸ ਤੋਂ ਬਾਅਦ 'ਚ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇੱਕ ਬਹੁਤ ਵਧੀਆ ਗੱਲ ਵੀ ਦੱਸੀ ਇਸ ਵੀਰ ਨੇ ਕਿ ਜਿੰਨੇ ਵੀ ਨੌਜਵਾਨ ਵਿਦੇਸ਼ਾਂ ਵੱਲ ਭੱਜ ਰਹੇ ਨੇ, ਉਹ ਤੁਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ ਜਿਹੜਾ ਉਹ ਆਰਮੀ ਦੇ ਵਿੱਚ ਸੇਵਾਵਾਂ ਨਿਭਾ ਕੇ ਉੱਥੇ ਨਾਲੇ ਤੇ ਦੇਸ਼ ਦੀ ਰੱਖਿਆ ਕਰੋ ਅਤੇ ਨਾਲੇ ਜਿਹੜੀ ਫਿਟਨੈਸ ਹੈ ਤੁਹਾਡੀ ਉਹ ਬਣੀ ਰਹਿੰਦੀ ਹੈ ਅਤੇ ਇੱਕ ਚੰਗਾ ਤਜਰਬਾ ਮਿਲਦਾ ਹੈ। ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.